ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਵੋ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ, ਬਾਟਮ ਵਰਕ ਵਾਲੇ। ਔਰ ਆਪਣੀ ਜਿਹੜੀ location ਹੈ ਜੀ, ਆਪਾਂ ਹੈਗੇ ਆ ਬੁਢਲਾਡਾ ਜੀ, ਡਿਸਟ੍ਰਿਕਟ ਮਾਨਸਾ ਤੋਂ। ਬੁਢਲਾਡਾ ਸ਼ਹਿਰ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਨੇ ਆ ਜੀ, ਤਾਂ ਸਾਹਮਣੇ ਮਤਲਬ ITI ਤੋਂ ਬਾਅਦ ਆਪਾਂ ਬੋਹਾ ਸਾਈਡ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਤੇ ਮੇਨ ਰੋਡ ਹੈ ਜੀ ਜਿਹੜਾ, ਉਸ 'ਤੇ ਪੁਲ ਆਉਂਦਾ। ਪੁਲ ਕ੍ਰਾਸ ਕਰਨ ਤੋਂ ਬਾਅਦ ਪੁਲ ਉਤਰ ਕੇ ਖੱਬੇ ਪਾਸੇ ਪੰਪ ਆਉਂਦਾ ਜੀ, ਪੰਪ ਕੋਲ ਹੀ ਆਪਣੀ ਸ਼ਾਪ ਹੈ। ਪੰਪ ਵਾਲੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਤੁਸੀਂ ਜ਼ਰੂਰ ਅਗਰ ਜਿਹੜੀਆਂ ਭੈਣਾਂ ਸ਼ਾਪ 'ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਸ਼ਾਪ 'ਤੇ ਵਿਜ਼ਿਟ ਵੀ ਕਰ ਸਕਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਰਹਿਣਗੇ ਬਾਟਮ ਵਰਕ ਵਾਲੇ। ਸਭ ਤੋਂ ਪਹਿਲਾਂ ਤੁਸੀਂ ਸ਼ਰਟ ਦਾ ਪ੍ਰਿੰਟ ਦੇਖੋ ਔਰ ਜਿਹੜਾ ਇਹ ਸੂਟ ਰਹੇਗਾ ਜੀ, ਇਹ ਪ੍ਰਿੰਸੈਸ ਕਲੈਕਸ਼ਨ ਦਾ ਰਹੇਗਾ, AK company ਦਾ ਰਹੇਗਾ ਜੀ, ਪ੍ਰਿੰਸੈਸ ਕਲੈਕਸ਼ਨ ਦਾ ਰਹੇਗਾ। ਇਹ ਹੈਗਾ ਜੀ ਸ਼ਰਟ ਦਾ ਪ੍ਰਿੰਟ ਔਰ ਨਾਲ ਹੈਗੀ ਜੀ ਇਹਦੀ ਬਾਟਮ ਸ਼ੈਡੋ ਪ੍ਰਿੰਟ ਦੀ। ਸਭ ਤੋਂ ਪਹਿਲਾਂ ਦੇਖੋ ਸਟੱਫ, ਸ਼ੈਡੋ ਪ੍ਰਿੰਟ ਦੀ ਕਾਟਨ ਦੀ ਬਾਟਮ ਹੈ ਜੀ, ਨਾਲ ਬਾਟਮ ਤੇ ਦਿੱਤਾ ਹੋਇਆ ਜੀ ਵਰਕ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਾਟਮ ਦੇ ਉੱਤੇ ਵਰਕ ਆਏਗਾ ਜੀ ਇਹਦਾ। ਬਹੁਤ ਸੋਹਣਾ ਇਹ ਪੀਸ ਰਹਿਣ ਵਾਲਾ ਹੈ ਜੀ। ਪ੍ਰਾਈਸ ਵੀ ਇਹਦਾ ਬਹੁਤ ਘੱਟ ਪ੍ਰਾਈਸ ਹੈ ਇਹਦਾ। ਏਕੇ ਦੀ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਹੈ ਜੀ, ਨਾਲ ਬਾਟਮ ਆਏਗੀ ਵਰਕ ਵਾਲੀ, ਵਰਕ ਵਾਲੀ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ 750 ਰੁਪਏ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜੇਗਾ ਜੀ। ਬਾਟਮ ਤੇ ਵਰਕ ਹੈ, ਪ੍ਰਿੰਸੈਸ ਕਲੈਕਸ਼ਨ ਦਾ ਮੈਚਿੰਗ ਸੂਟ ਹੈ ਜੀ। ਜਿਹੜਾ ਮੈਚਿੰਗ ਸੂਟ ਆਪਾਂ 600 ਰੁਪਏ ਦੇ, 575 ਦਾ ਆਪਾਂ ਸੇਲ ਕਰਦੇ ਹਾਂ ਜੀ, 600 ਦਾ ਸੇਲ ਕਰਦੇ ਹਾਂ, ਉਹੀ ਸੂਟ ਦੇ ਉੱਤੇ ਆਪਾਂ ਬਾਟਮ ਤੇ ਵਰਕ ਲੈ ਕੇ ਆਏ ਹਾਂ। ਔਰ ਪ੍ਰਾਈਸ ਹੈਗਾ ਜੀ ਇਹਦਾ ਬਹੁਤ ਹੀ ਰੀਜ਼ਨੇਬਲ ਜੇ ਪ੍ਰਾਈਸ 'ਚ ਆਪਾਂ ਲੈ ਕੇ ਆਏ ਹਾਂ। 750 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਸ਼ਰਟ ਦਾ ਕੱਪੜਾ ਆਏਗਾ ਜੀ 2.5 ਮੀਟਰ, ਬਾਟਮ ਦਾ ਕੱਪੜਾ ਆਏਗਾ 2.5 ਮੀਟਰ। ਪ੍ਰਿੰਸੈਸ ਕਾਟਨ ਹੈ ਜੀ, ਕੱਪੜਾ ਕਾਟਨ ਹੈ, ਵਧੀਆ ਵਾਲੀ ਸਟੱਫ ਹੈ, ਵਧੀਆ ਵਾਲਾ ਜੀ। ਔਰ ਨਾਲ ਹੈਗੇ ਜਿਹੜੀ ਬਾਟਮ ਦੇ ਉੱਤੇ ਵਰਕ ਕੀਤਾ ਗਿਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਇਹਦਾ 750 ਰੁਪਏ। ਇਹਦੇ ਵਿੱਚ ਆਪਣੇ ਕੋਲੇ ਹੋਰ ਕਲਰ ਵੀ ਹੈਗੇ ਨੇ ਜੀ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਕਲਰ ਇਹ ਦਿਖਾ ਸਕਦੀ ਹਾਂ। ਨੈਕਸਟ ਜਿਹੜਾ ਕਲਰ ਹੈਗਾ ਜੀ ਬਲੈਕ ਬੇਸ ਦੇ ਨਾਲ, ਬਲੈਕ ਜਿਹੜਾ ਬਹੁਤ ਹੀ ਫੇਮਸ ਜਿਹਾ ਡਿਜ਼ਾਈਨ ਹੈ, ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀ, ਫਰੈਸ਼ ਸੂਟਾਂ ਦੇ ਵਿੱਚ ਵੀ ਆਇਆ ਸੀ ਤੇ ਹੁਣ ਇਹ ਆਪਣੇ ਕੋਲੇ ਆਇਆ ਜੀ ਮੈਚਿੰਗ ਬਾਟਮ ਦੇ ਨਾਲ। ਔਰ ਤੁਸੀਂ ਸ਼ਰਟ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਡ ਸ਼ਰਟ ਹੈ ਜੀ ਔਰ ਨਾਲ ਰਹੇਗੀ ਬਾਟਮ। ਬਾਟਮ ਦੇ ਉੱਤੇ ਵਰਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਇਹ ਆਏਗਾ ਜੀ ਬਾਟਮ ਤੇ ਵਰਕ ਆਏਗਾ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ 750 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ।
ਪ੍ਰੋਪਰ ਲੁੱਕ ਸੂਟ ਦੀ ਇਹ ਆਏਗੀ ਜੀ। ਕਲਰ ਹੈਗਾ ਇਹਦਾ ਬਿਲਕੁਲ ਬਲੈਕ ਕਲਰ ਦਾ ਹੀ ਜਿਹੜਾ ਸੂਟ ਰਹਿਣ ਵਾਲਾ ਆਪਣਾ, ਬਲੈਕ ਬੇਸ ਦੇ ਉੱਤੇ ਜੀ। 750 ਰੁਪਏ ਦਾ ਆਏਗਾ ਜੀ ਪ੍ਰਾਈਸ। ਨੈਕਸਟ ਜਿਹੜਾ ਸੂਟ ਆਏਗਾ ਜੀ, ਹੈਗਾ ਮਸਟਰਡ ਜੇ ਸ਼ੇਡ ਦਾ ਸੂਟ ਹੈ ਜੀ, ਮਹਿੰਦੀ ਮਸਟਰਡ ਦਾ ਸ਼ੇਡ ਹੈ ਜੀ ਇਹ। ਪ੍ਰਿੰਟ ਸੇਮ ਰਹੇਗਾ ਜੀ ਬਲੈਕ ਨਾਲ ਦਾ, ਸੇਮ ਪ੍ਰਿੰਟ ਦੇ ਵਿੱਚ ਸੂਟ ਹੈ ਇਹ ਔਰ ਜਿਹੜਾ ਬਾਟਮ ਤੇ ਵਰਕ ਰਹੇਗਾ, ਉਹ ਵੀ ਸੇਮ ਹੀ ਵਰਕ ਰਹੇਗਾ। ਇਹ ਆਏਗਾ ਜੀ ਬਾਟਮ ਤੇ ਵਰਕ। ਜਿਹੜੀਆਂ ਭੈਣਾਂ ਬਾਟਮ ਤੇ ਵਰਕ ਪਾਉਣਾ ਚਾਹੁੰਦੀਆਂ ਨੇ ਜਾਂ ਜਿਹੜੀਆਂ ਭੈਣਾਂ ਨੂੰ ਬਾਟਮ ਵਰਕ ਵਾਲੇ ਸੂਟ ਪਸੰਦ ਨੇ, ਉਹ ਲੈ ਸਕਦੀਆਂ ਨੇ। ਇਹ ਆਏਗਾ ਜੀ ਬਾਟਮ ਤੇ ਵਰਕ। ਸਟਾਫ ਆਏਗਾ ਜੀ ਪਿਓਰ ਕਾਟਨ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ 750 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਇੱਕ ਲਾਸਟ ਕਲਰ ਹੈ ਇਹਦੇ ਵਿੱਚ, ਬਹੁਤ ਪਿਆਰਾ ਕਲਰ ਹੈ ਲਾਸਟ ਵਾਲਾ। ਇਹਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਜੀ ਬਲੈਕ, ਨੈਕਸਟ ਦਿਖਾਇਆ ਮਸਟਰਡ ਔਰ ਇੱਕ ਕਲਰ ਹੋਰ ਹੈ ਜੀ ਇਹਦਾ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ। ਥਰਡ ਕਲਰ ਹੈ ਇਹਦਾ ਜਿਹੜਾ, ਸਾਰੀ ਕਲਰ ਇਹਦੇ ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਪਹੁੰਚਿਆ। ਲਾਸਟ ਕਲਰ ਹੈ ਜੀ ਇਹਦਾ ਫਰੋਜੀ। ਜਿਹੜੀਆਂ ਭੈਣਾਂ ਵੀ ਫਰੋਜੀ ਕਲਰ ਪਸੰਦ ਕਰਦੀਆਂ ਨੇ, ਫਰੋਜੀ ਕਲਰ ਦਾ ਜਿਹੜਾ ਹੀ ਸੂਟ ਰਹਿਣ ਵਾਲਾ ਹੈ। ਲਾਸਟ ਇਹਦਾ ਫਰੋਜੀ ਕਲਰ ਹੈ ਜੀ, ਨਾਲ ਹੈਗੇ ਫਰੋਜੀ ਪਲੇਨ ਬਾਟਮ ਹੈ ਔਰ ਏਕੇ ਦੀ ਪ੍ਰਿੰਸੈਸ ਕਲੈਕਸ਼ਨ ਹੈ ਜੀ। ਕਲਰ ਵਗੈਰਾ ਨਿਕਲਣ ਦੀ ਕੋਈ ਦਿੱਕਤ ਨਹੀਂ ਹੈ ਇਹਦੀ, ਕੋਈ ਵੀ ਕਲਰ ਨਹੀਂ ਨਿਕਲੇਗਾ ਔਰ ਬਾਟਮ ਤੇ ਆਏਗਾ ਜੀ ਵਰਕ। ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਜਿਹੜਾ ਸੂਟ ਤੇ ਮਿਲ ਜੇਗਾ ਜੀ। ਮਸਟਰਡ 'ਚ ਮਿਲ ਜੇਗਾ, ਬਲੈਕ ਸ਼ੇਡ ਦੇ ਵਿੱਚ ਮਿਲ ਜੇਗਾ ਔਰ ਮਿਲ ਜੇਗਾ ਜੀ ਫਰੋਜੀ ਕਲਰ ਦੇ ਵਿੱਚ। ਰੇਟ ਰਹੇਗਾ ਜੀ ਇਹਨਾਂ ਦਾ 750 ਰੁਪਏ ਔਰ ਇੱਕ ਇਹਦਾ ਵਾਲਾ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ 750 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲੇ ਨੇ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਦੁਪੱਟਾ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂ ਆਰਡਰ ਦੇ। ਜਿਹੜੀਆਂ ਭੈਣਾਂ ਵੀ ਦੁਪੱਟਾ ਲੈਣਾ ਚਾਹੁੰਦੀਆਂ ਨੇ ਨਾਲ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਵੀ ਅਵੇਲੇਬਲ ਹੈ, ਜਾਂ ਫਿਰ ਸੂਟ ਸਟਿਚ ਕਰਵਾਉਣਾ ਚਾਹੁੰਦੀਆਂ ਨੇ, ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ। ਆਪਾਂ ਸਟਿਚ ਕਰਵਾ ਕੇ ਤੁਹਾਡੇ ਤੱਕ ਸੂਟ ਪਹੁੰਚਾ ਦੇਵਾਂਗੇ, ਜਿਹੜੀਆਂ ਭੈਣਾਂ ਵੀ ਮਤਲਬ ਚਾਹੁੰਦੀਆਂ ਨੇ। ਇਸ ਤੋਂ ਬਾਅਦ ਆਪਾਂ ਇਹ ਵਾਲੇ ਸੂਟ ਸੀਗੇ ਜੀ 750 ਵਾਲੇ। ਇਸ ਤੋਂ ਬਾਅਦ ਮੈਂ ਤੁਹਾਨੂੰ ਕਾਟਨ ਦੁਪੱਟੇ ਵਾਲੇ ਸੂਟ ਦਿਖਾਵਾਂਗੀ। ਨੈਕਸਟ ਜਿਹੜੇ ਸੂਟ ਹੋਣਗੇ, ਕਾਟਨ ਦੁਪੱਟੇ ਵਾਲੇ ਹੋਣਗੇ ਜੀ। ਨੈਕਸਟ ਜਿਹੜੇ ਆਪਣੇ ਸੂਟ ਨੇ ਜੀ, ਲਵੈਂਡਰ ਸ਼ੇਡ ਦਾ ਹੀ ਸੂਟ ਰਹਿਣ ਵਾਲਾ ਹੈ ਜੀ। ਲਾਈਟ ਮੌਵ ਸ਼ੇਡ ਦਾ ਬਹੁਤ ਸੋਹਣਾ ਸੂਟ ਹੈ ਜੀ। ਨੈਕ ਬਣਿਆ ਹੋਇਆ, ਨੈਕ ਦੇ ਉੱਤੇ ਪੈਚ ਵਰਕ ਦਿੱਤਾ ਹੋਇਆ ਜੀ। ਮੌਵ ਸ਼ੇਡ ਦਾ ਇਹ ਸੂਟ ਰਹਿਣ ਵਾਲਾ ਹੈ ਔਰ ਨਾਲ ਹੈਗੀ ਹੈ ਜੀ ਆਪਣੀ ਜਿਹੜੀ ਬਾਟਮ, ਕਾਟਨ ਦੀ ਬਾਟਮ ਰਹਿਣ ਵਾਲੀ ਹੈ। ਬਾਟਮ ਦਾ ਵੀ ਸਟੱਫ ਬਹੁਤ ਸੋਹਣਾ। ਨੈਕਸਟ ਜਿਹੜੇ ਸੂਟ ਰਹਿਣ ਵਾਲੇ ਨੇ ਜੀ, ਲਾਈਟ ਮੌਵ ਸ਼ੇਡ ਦਾ ਸੂਟ ਰਹਿਣ ਵਾਲਾ ਹੈ। ਜੈਪੁਰੀ ਪ੍ਰਿੰਟ ਦਾ ਹੀ ਸੂਟ ਰਹੇਗਾ ਜੀ, ਜੈਪੁਰੀ ਪ੍ਰਿੰਟ ਰਹੇਗਾ। ਔਰ ਇਹਦਾ ਦੇਖੋ ਨੈਕ ਬਣਿਆ ਹੋਇਆ ਜੀ, ਨੈਕ ਦੇ ਉੱਤੇ ਪੈਚ ਵਰਕ ਦਿੱਤਾ ਗਿਆ। ਸਿਰਫ ਨੈਕ ਹੀ ਬਣਿਆ। ਤੁਸੀਂ ਹਨਾ ਇਹਨੂੰ ਮਤਲਬ ਕਿ ਉਧੇੜ ਕੇ ਇਹਨੂੰ ਆਪਦੇ ਸਾਈਜ਼ ਦੇ ਅਕੋਰਡਿੰਗ, ਸ਼ਰਟ ਦੇ ਸਾਈਜ਼ ਦੇ ਅਕੋਰਡਿੰਗ ਉੱਚੇ ਨੀਵੇਂ ਲਗਾ ਸਕਦੇ ਹੋ, ਜਿਹੜੀ ਨੈਕ ਪੱਟੀ ਦਿੱਤੀ ਗਈ ਹੈ। ਔਰ ਇਹ ਸੂਟ ਦੀ ਜਿਹੜੀ ਲੈਂਥ ਹੈ ਜੀ, ਇਹਦੀ ਲੈਂਥ 44 ਤੱਕ ਤਿਆਰ ਹੋ ਸਕਦੀ ਹੈ। ਜਿਹੜੀਆਂ ਭੈਣਾਂ ਦੀ ਲੈਂਥ ਸੂਟ ਦੀ 44 ਆਉਂਦੀ ਹੈ, ਉਹ ਲੈ ਸਕਦੀਆਂ ਨੇ। ਔਰ ਜਿਹੜਾ ਇਹਦਾ ਬਾਟਮ ਹੈਗੀ ਆਪਣੇ ਕੋਲੇ, ਟਾਈ ਡਾਈ ਦੀ ਬਾਟਮ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਬਾਟਮ ਦਾ। ਆਫ ਵਾਈਟ ਬਾਟਮ ਰਹੇਗੀ ਔਰ ਬਾਟਮ ਦਾ ਸਟੱਫ 3 ਮੀਟਰ ਰਹੇਗਾ ਜੀ। ਇਹਦੀ ਇਹ ਕੁਆਲਿਟੀ ਹੈ। 3 ਮੀਟਰ ਦੀ ਇਹਦੇ ਨਾਲ ਜਿਹੜੀ ਬਾਟਮ ਆਏਗੀ। ਦੁਪੱਟਾ ਇਹਦਾ ਜੈਪੁਰੀ ਪ੍ਰਿੰਟ ਦਾ ਦੁਪੱਟਾ ਜੀ। ਜੈਪੁਰੀ ਪ੍ਰਿੰਟ ਦਾ ਬਾਰਡਰ ਵਾਲਾ ਦੁਪੱਟਾ ਰਹੇਗਾ, ਨੀਚੇ ਬਾਰਡਰ ਰਹੇਗਾ, ਦੋਨੋਂ ਸਾਈਡਾਂ ਤੇ ਵੀ ਆਏਗਾ ਔਰ ਪੱਲਿਆਂ ਤੇ ਵੀ ਬਾਰਡਰ ਰਹਿਣ ਵਾਲਾ ਹੈ। ਵਿਚਕਾਰਲਾ ਜਿਹੜਾ ਪ੍ਰਿੰਟ ਹੈ ਜੀ ਰਹੇਗਾ ਬਾਟਮ ਦੇ ਨਾਲ ਦਾ। ਬਹੁਤ ਸੋਹਣਾ ਪ੍ਰਿੰਟ ਹੈ ਜਿਹੜਾ ਇਹ ਆਪਣੇ ਕੋਲੇ ਆਇਆ ਜੀ। ਬਹੁਤ ਪਿਆਰਾ ਪ੍ਰਿੰਟ ਹੈ ਇਹ, ਜੈਪੁਰੀ ਜਿਹਾ ਪ੍ਰਿੰਟ ਹੈ। ਔਰ ਜਿਹੜੀਆਂ ਭੈਣਾਂ ਵੀ ਇਹ ਸੂਟ ਨੂੰ ਲੈਣਾ ਚਾਹੁੰਦੀਆਂ ਨੇ, ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਿਰਫ 500 ਰੁਪਏ, 500 ਰੁਪਏ ਇਹ ਸੂਟ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਵਿੱਚ ਆਪਣੇ ਕੋਲ ਇੱਕ ਸੈਕਿੰਡ ਕਲਰ ਵੀ ਹੈ। ਸੈਕਿੰਡ ਸ਼ੇਡ ਇਹਦਾ ਬਹੁਤ ਪਿਆਰਾ ਸ਼ੇਡ ਰਹੇਗਾ ਜੀ। ਸੈਕਿੰਡ ਸ਼ੇਡ ਸੇਮ ਡਿਜ਼ਾਈਨ ਰਹੇਗਾ ਜੀ। ਜੈਪੁਰੀ ਪ੍ਰਿੰਟ ਦੀ ਜਿਹੜੀ ਸ਼ਰਟ ਰਹੇਗੀ, ਨਾਲ ਟਾਈ ਡਾਈ ਦੀ ਬਾਟਮ ਰਹੇਗੀ ਔਰ ਜੈਪੁਰੀ ਜਿਹੜਾ ਪ੍ਰਿੰਟ ਆਏਗਾ ਜੀ ਦੁਪੱਟੇ ਦੇ ਵਿੱਚ, ਬਾਟਮ ਨਾਲ ਦਾ ਪ੍ਰਿੰਟ ਵੀ ਹੋਏਗਾ। ਅਪਰੋਕਸ 3 ਮੀਟਰ ਦੀ ਇਹਦੀ ਬਾਟਮ ਰਹੇਗੀ ਜੀ। 3 ਮੀਟਰ ਤੋਂ 1-2 ਇੰਚ ਘੱਟ ਵੀ ਹੋ ਸਕਦੀ ਹੈ ਔਰ 1-2 ਇੰਚ ਵੱਧ ਵੀ ਹੋ ਸਕਦੀ ਹੈ, ਬਟ 2.5 ਤੋਂ ਉੱਪਰ ਹੈ ਜੀ। ਔਰ ਜਿਹੜੇ ਸ਼ਰਟ ਦਾ ਜਿਹੜਾ ਇਹਦੀ ਲੈਂਥ ਬਣੇਗੀ ਜੀ ਸ਼ਰਟ ਦੀ, ਨੀਅਰ ਅਬਾਊਟ 44 ਲੈਂਥ ਤੱਕ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਬਹੁਤ ਸੋਹਣੇ ਜਿਹੜੇ ਇਹ ਸੂਟ ਹੈ ਜਿਹੜੇ ਤੁਹਾਡੇ ਲਈ ਅਸੀਂ ਅੱਜ ਲੈ ਕੇ ਆਏ ਹਾਂ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਔਰ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ 500 ਰੁਪਏ ਜੀ। 500 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਸ਼ਿਪਿੰਗ ਇਹਦੀ ਐਕਸਟਰਾ ਹੋਏਗੀ ਜੀ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਨੀ ਆ ਜੀ। ਆਪਣੇ ਕੋਲੇ ਕਸਟਮਰ ਦੇ ਵਰਕ ਵਾਲੇ ਸੂਟ ਬਣ ਕੇ ਆਏ ਨੇ। ਹਾਂਜੀ, ਕੱਪੜਾ ਕੋਲੇ ਆਹ ਸੂਟ ਜੀ ਆਪਣੇ ਕੋਲੇ ਬਣ ਕੇ ਆਇਆ ਜੀ। ਇਹ ਜਿਹੜਾ ਕੱਪੜਾ ਹੈ ਜੀ ਹੈਗਾ ਸ਼ਿਫੂਨ। ਸ਼ਿਫੂਨ ਤੇ ਇਹ ਸੂਟ ਬਣ ਕੇ ਆਇਆ। ਇਹ ਕਸਟਮਰ ਨੇ ਹੀ ਸਟੱਫ ਆਪਾਂ ਨੂੰ ਦਿੱਤਾ ਸੀਗਾ, ਮਤਲਬ ਰੈਡੀ ਆਪਾਂ ਕਰਵਾ ਕੇ ਦਿੱਤਾ। ਸਟੱਫ ਕਸਟਮਰ ਵੱਲੋਂ ਆਇਆ ਸੀਗਾ। ਔਰ ਇਹਦੀ ਨੈਕ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੈਕ ਤੇ ਆਪਾਂ ਆਰੀ ਵਰਕ ਕਰਵਾਇਆ ਹੋਇਆ। ਆਰੀ ਵਰਕ ਦੇ ਨਾਲ ਨਾਲ ਆਪਾਂ ਹੈਂਡ ਟੱਚ ਜਿਹੜਾ ਇਹਦੇ ਤੇ ਦਿੱਤਾ, ਸਿੱਪੀ ਮੋਤੀ ਲਗਾ ਕੇ ਹਨਾ, ਇਹਦੇ ਨੈਕ ਨੂੰ ਫਿਨਿਸ਼ਿੰਗ ਦਿੱਤੀ ਹੈ। ਕਲਰ ਕੰਬੀਨੇਸ਼ਨ ਚੈੱਕ ਕਰੋ, ਬੜੇ ਪਿਆਰੇ ਆਪਾਂ ਇਹਦੇ ਵਿੱਚ ਕਲਰ ਯੂਜ਼ ਕੀਤੇ ਨੇ। ਔਰ ਇਹ ਹੈਗਾ ਜੀ ਬਾਜੂ ਦਾ ਡਿਜ਼ਾਈਨ। ਬਾਜੂ ਦੇ ਉੱਤੇ ਵੀ ਆਪਾਂ ਸੇਮ ਐਜ਼ ਨੈਕ ਦੀ ਤਰ੍ਹਾਂ ਹੀ ਵਰਕ ਕਰਵਾਇਆ ਜੀ। ਕਸਟਮਰ ਦੀ ਡਿਮਾਂਡ ਸੀ ਕਿ ਹਲਕਾ ਜਿਹਾ ਹੋਵੇ, ਵਰਕ ਵੀ ਹੋਵੇ ਬਟ ਹਲਕਾ ਜਿਹਾ ਹੋਵੇ। ਆਪਾਂ ਨੈਕ ਔਰ ਬਾਜੂ ਔਰ ਬਾਟਮ ਦੇ ਪੌਂਚਿਆਂ ਤੇ ਵਰਕ ਕਰਵਾਇਆ ਜੀ ਇਹ ਸਿਰਫ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਆਪਾਂ ਇਹ ਵਰਕ ਹੋਇਆ ਹੋਇਆ ਜੀ ਆਪਣਾ। ਕਾਰੀਗਰ ਨੇ ਬਹੁਤ ਜ਼ਿਆਦਾ ਸਫਾਈ ਨਾਲ ਕੰਮ ਕੀਤਾ ਹੋਇਆ ਜੀ।
ਇਹ ਹੈਗਾ ਜੀ ਪੌਂਚਿਆਂ ਦਾ ਵਰਕ। ਆਪਾਂ ਪਾਕਿਸਤਾਨੀ ਜਿਹੜੀ ਲੁੱਕ ਦੇ ਆਪਾਂ ਇਹ ਸਲਵਾਰ ਸਟਿਚ ਕਰਵਾਉਣੀ ਹੈ ਜੀ। ਇਹ ਪੌਂਚਿਆਂ ਦੇ ਉੱਤੇ ਵੀ ਦੇਖੋ ਆਰੀ ਵਰਕ ਦੇ ਨਾਲ ਆਪਾਂ ਹੈਂਡ ਵਰਕ, ਹੈਂਡ ਟੱਚ ਦਿੱਤਾ ਹੋਇਆ ਜੀ। ਵਿੱਚ ਹੀ ਆਪਾਂ ਮੋਤੀ ਯੂਜ਼ ਕੀਤੇ ਨੇ ਔਰ ਵਿੱਚ ਸਿੱਪੀ ਯੂਜ਼ ਕੀਤੀ ਹੋਈ ਹੈ। ਜਰੀ ਔਰ ਥ੍ਰੈਡ ਦਾ ਵਰਕ ਕਰਾਇਆ ਜੀ। ਬਹੁਤ ਸੋਹਣਾ ਇਹ ਵਰਕ ਮਤਲਬ ਹੋ ਕੇ ਰੈਡੀ ਹੋਇਆ ਜੀ ਸੂਟ। ਇਹ ਕਲਰ ਇਹਦਾ ਸਕਾਈ ਬਲੂ ਹੈ ਜੀ। ਕੰਬੀਨੇਸ਼ਨ ਵੀ ਦੇਖੋ ਕਿੰਨੇ ਸੋਹਣਾ, ਮਤਲਬ ਥ੍ਰੈਡ ਦਾ ਜਿਹੜਾ ਕੰਬੀਨੇਸ਼ਨ ਲਗਾਇਆ ਹੈ ਜੀ ਕਾਰੀਗਰ ਨੇ। ਪਾਕਿਸਤਾਨੀ ਬਾਟਮ ਇਹ ਬਣ ਕੇ ਰੈਡੀ ਹੋ ਜੂਗੀ। ਜਿਹੜਾ ਪੌਂਚਾ ਆਊਗਾ ਜੀ ਇਹਦਾ ਕਮ ਸੇ ਕਮ 15 ਇੰਚ ਜਿਹੜਾ ਪੌਂਚਾ ਇਹ ਇਹਦਾ ਰੈਡੀ ਹੋ ਰਿਹਾ ਜੀ। 15, 15.5 ਇੰਚ ਪੌਂਚਾ ਰੈਡੀ ਹੋ ਰਿਹਾ ਜੀ। ਈਜ਼ਲੀ 7.5 ਤੋਂ ਲੈ ਕੇ 7.75 ਦੇ ਵਿੱਚ ਵਿੱਚ ਪੌਂਚਾ ਤੁਸੀਂ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਕੁਝ ਵੀ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜੀ, ਅਗਰ ਤੁਸੀਂ ਇੱਦਾਂ ਦਾ ਡਿਜ਼ਾਈਨ ਬਣਵਾਉਣਾ ਹੈ, ਕੁਝ ਵਿੱਚ ਵੀ ਬੂਟੀ ਪਵਾਉਣੀ ਹੈ ਜਾਂ ਫਿਰ ਘੇਰੇ ਤੇ ਬਾਰਡਰ ਪਵਾਉਣਾ ਹੈ ਜਾਂ ਫਿਰ ਬਾਜੂ ਤੇ, ਹਨਾ, ਜਿੱਦਾਂ ਵੀ ਤੁਹਾਡਾ ਜੀ ਕਰਦਾ, ਆਪਾਂ ਉਸੇ ਮਤਲਬ ਹਿਸਾਬ ਨਾਲ ਇਹਨੂੰ ਆਪਾਂ ਰੈਡੀ ਕਰਵਾ ਸਕਦੇ ਹਾਂ। ਕੋਈ ਵੀ ਭੈਣ ਦੀ ਇੱਛਾ ਹੈ ਇੱਦਾਂ ਦਾ ਵਰਕ ਕਰਵਾਉਣ ਦੀ ਜਾਂ ਸੇਮ ਸੂਟ ਰੈਡੀ ਕਰਵਾਉਣ ਦੀ, ਆਪਣੇ ਕੋਲੇ ਸੇਮ ਸੂਟ ਵੀ ਆਪਾਂ ਰੈਡੀ ਕਰਵਾ ਸਕਦੇ ਹਾਂ ਔਰ ਐਜ਼ it same work ਵੀ ਆਪਾਂ ਕਰਵਾ ਸਕਦੇ ਹਾਂ। ਇੱਕ ਆਪਣੇ ਕੋਲੇ ਹੋਰ ਸੂਟ ਬਣ ਕੇ ਆਇਆ ਜੀ। ਇਹਦੇ ਵਿੱਚ ਜੀ ਆਪਾਂ ਪਫ ਮਸ਼ੀਨ ਨਾਲ ਵਰਕ ਹੋਇਆ ਜੀ, ਵਿੱਚ ਆਪਾਂ ਹੈਂਡ ਟੱਚ ਦਿੱਤਾ ਜੀ ਥ੍ਰੈਡ ਵਰਕ ਦੇ ਨਾਲ। ਕਾਟਨ ਸਿਲਕ ਜਿਹੜੀ ਇਹਦਾ ਸਟੱਫ ਲੱਗਿਆ ਜੀ, ਕਾਟਨ ਸਿਲਕ ਸਟੱਫ ਲੱਗਿਆ ਹੋਇਆ, ਬਹੁਤ ਸੋਹਣਾ ਸਟੱਫ ਹੈ। ਪਫ ਮਸ਼ੀਨ ਦਾ ਵਰਕ ਹੋਇਆ ਹੋਇਆ ਜੀ, ਪਫ ਮਸ਼ੀਨ ਦਾ ਵਰਕ ਹੋਇਆ ਜੀ। ਨਾਲ ਨਾਲ ਇਹਦੇ ਆਪਾਂ ਦੇਖੋ ਥ੍ਰੈਡ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਨਾਲ ਨਾਲ ਥ੍ਰੈਡ ਵਰਕ ਹੋਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਨੀਡਲ ਵਰਕ ਹੋਇਆ ਜੀ ਨਾਲ। ਇਹ ਹੈਗੀ ਹੈ ਜੀ ਸਾਰੇ ਸੂਟ ਦੇ ਵਿੱਚ ਬੂਟੀ, ਐਦਾਂ ਦੀ ਆਪਾਂ ਬੂਟੀ ਨਾਲ ਮਤਲਬ ਇਹਨੂੰ ਡਿਜ਼ਾਈਨ ਕੀਤਾ ਜੀ। ਫੁੱਲ ਲੈਂਥ ਦੇ ਵਿੱਚ ਇਹ ਬੂਟੀ ਆਈ ਹੈ ਜੀ, ਸ਼ਰਟ ਦੀ ਲੈਂਥ ਦੇ ਵਿੱਚ। ਇਹ ਹੈਗਾ ਜੀ ਇਹਦੀ ਬਾਜੂ ਦਾ ਡਿਜ਼ਾਈਨ। ਜਿਹੜੇ ਕਾਟਨ ਸਿਲਕ ਸਟੱਫ ਹੈ ਜੀ, ਇਹ ਆਪਣੇ ਕੋਲੇ ਅਵੇਲੇਬਲ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਕਲਰ ਇਹਦੇ ਵਿੱਚ ਹੈਗੇ ਨੇ ਕਾਫੀ, ਲੈ ਸਕਦੀ ਹੈ। ਔਰ ਇਹ ਜਿਹੜੇ ਸੂਟ ਰਹਿਣਗੇ ਜੀ, ਆਪਾਂ ਖੁਦ ਰੈਡੀ ਕਰਵਾਏ ਨੇ ਕਸਟਮਰ ਨੇ ਆਪਣੇ ਤੋਂ, ਹਨਾ, ਆਪਣੇ ਘੇਰੇ ਦੇ ਅਕੋਰਡਿੰਗ, ਆਪਣੇ ਚੋਇਸ ਦੇ ਅਕੋਰਡਿੰਗ ਰੈਡੀ ਕਰਵਾਏ ਨੇ ਜੀ। ਅਗਰ ਕੋਈ ਵੀ ਭੈਣ ਇਹਨਾਂ ਵਿੱਚੋਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੀ ਹੈ ਤਾਂ ਸਾਨੂੰ ਦੱਸ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੇਖੋ ਇੱਕ ਤਾਂ ਇਹ ਵਾਲੇ ਸੂਟ ਦਿਖਾਏ ਨੇ ਜੀ, ਜਿਹੜੇ ਨਾਲ ਬਾਟਮ ਵਰਕ ਨੇ ਜਿਨ੍ਹਾਂ ਦੇ, ਕਾਟਨ ਦੇ ਸੂਟ ਨੇ ਜੀ। ਪ੍ਰਿੰਸੈਸ ਕਲੈਕਸ਼ਨ ਹੈ, ਬਾਟਮ ਤੇ ਵਰਕ ਹੋਇਆ। ਪ੍ਰਾਈਸ ਇਹਨਾਂ ਦਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਆਪਾਂ ਲੈ ਕੇ ਆਏ ਜੀ। 750 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ। ਚਾਰ ਤਿੰਨ ਕਲਰਾਂ ਦੇ ਵਿੱਚ ਸੇਮ ਡਿਜ਼ਾਈਨ ਆਪਣੇ ਕੋਲੇ ਆਇਆ ਜੀ। ਬਲੈਕ ਆਇਆ, ਮਸਟਰਡ ਆਇਆ ਔਰ ਫਰੋਜ਼ੀ ਆਇਆ, ਔਰ ਇੱਕ ਆਪਣੇ ਕੋਲੇ ਬਲੂ ਕਲਰ ਦੇ ਵਿੱਚ ਸੂਟ ਹੈ ਜੀ। ਬਾਕੀ ਹੈ ਨਾ ਇਹਦੇ ਨਾਲ ਦੇ ਜਿਹੜੇ ਸੂਟ ਸੀਗੇ, ਬਲੂ ਕਲਰ ਨਾਲ ਦੇ ਦੋ ਕਲਰ ਹੋਰ ਸੀ, ਉਹ ਆਪਣੇ ਸੇਲ ਹੋ ਗਏ ਨੇ ਔਰ ਸਿੰਗਲ ਕਲਰ ਆਪਣੇ ਕੋਲ ਇਹ ਬਾਕੀ ਹੈ ਜੀ ਬਲੂ। 750 ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਬਹੁਤ ਸੋਹਣਾ ਇਹ ਸੂਟ ਰਹੇਗਾ ਜੀ, ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਕਾਟਨ ਦੇ ਸੂਟ ਦਿਖਾਏ ਨੇ ਜੀ। 500 ਰੁਪਏ ਦੇ ਵਿੱਚ ਤੁਹਾਨੂੰ ਇਹ ਕਾਟਨ ਦਾ ਸੂਟ ਤੁਹਾਨੂੰ ਮਿਲ ਜੇਗਾ। ਔਰ ਜਿਹੜਾ ਇਹ ਸੂਟ ਮੈਂ ਤੁਹਾਨੂੰ ਵਰਕ ਵਾਲੇ ਦਿਖਾਏ ਨੇ ਜੀ, ਕੋਈ ਵੀ ਭੈਣ ਇਹਨਾਂ 'ਚ ਵਰਕ ਵਾਲਾ ਸੂਟ ਵੀ ਬਣਾਉਣਾ ਚਾਹੁੰਦੀ ਹੈ, ਇੱਦਾਂ ਦਾ ਸੂਟ ਵੀ ਆਪਾਂ ਬਣਾ ਕੇ ਦੇਵਾਂਗੇ। ਔਰ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ। ਜਿਹੜੀ ਭੈਣ ਵੀ ਕੋਈ ਵੀ ਇਹਨਾਂ ਵਿੱਚੋਂ ਸੂਟ ਲੈਣਾ ਚਾਹੁੰਦੀ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।